ਪੰਜਾਬ ਕਾਂਗਰਸ ਦੇ ਸਾਬਕਾ ਡਿਪਟੀ CM ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਏਅਰ ਇੰਡੀਆ ਜਹਾਜ਼ ਹੋਇਆ ਕ੍ਰੈਸ਼। ਸੁਖਜਿੰਦਰ ਸਿੰਘ ਰੰਧਾਵਾ ਵਾਲ-ਵਾਲ ਬਚੇ ਨੇ। ਜੇਕਰ ਹਾਦਸਾਗ੍ਰਸਤ ਹੋ ਜਾਂਦੇ ਤਾਂ ਅੱਜ ਦੂਸਰਾ ਡਿਪਟੀ CM ਜਿਸ ਦਾ ਇਹ ਹਾਦਸਾ ਹੋ ਜਾਣਾ ਸੀ। ਜੋ ਸੁਖਜਿੰਦਰ ਸਿੰਘ ਰੰਧਾਵਾ ਅੱਜ ਦਿੱਲੀ ਤੋਂ ਜੈਪੁਰ ਜਾ ਰਹੇ ਸੀ, ਉਹਨਾਂ ਦਾ ਇਹ ਜਹਾਜ਼ ਲੈਂਡਿੰਗ ਕਰਨ ਸਮੇਂ ਜੋ ਕ੍ਰੈਸ਼ ਹੋਣ ਤੋਂ ਬਚਿਆ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੂਰੇ ਦੇਸ਼ ਦੇ ਵਿੱਚ ਅੱਜ ਸੋਗ ਦੀ ਲਹਿਰ ਹੈ, ਜਦੋਂ ਅੱਜ ਤੜਕਸਾਰ ਬਹੁਤ ਹੀ ਮੰਦਭਾਗੀ ਖਬਰ ਆਈ, ਮਹਾਰਾਸ਼ਟਰ ਦੇ ਡਿਪਟੀ CM ਅਜੀਤ ਪਵਾਰ ਦਾ ਜੈਟ ਜੋ ਹਾਦਸਾਗ੍ਰਸਤ ਹੋ ਗਿਆ। ਲੈਂਡ ਕਰਨ ਸਮੇਂ ਉਸ ਨੂੰ ਅੱਗ ਲੱਗ ਗਈ ਤੇ ਬਹੁਤ ਜ਼ਿਆਦਾ ਧਮਾਕਾ ਹੋਇਆ, ਜਿਸ ਵਿੱਚ ਡਿਪਟੀ CM ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ। ਸੋ ਅਜੇ ਉਸੇ ਸੋਗ ਦੇ ਵਿੱਚੋਂ ਦੇਸ਼ ਨਹੀਂ ਨਿਕਲਿਆ ਕਿ ਦੁਪਹਿਰ ਇੱਕ ਵਜੇ Punjab ਦੇ ਸਾਬਕਾ ਡਿਪਟੀ CM ਸੁਖਜਿੰਦਰ ਸਿੰਘ ਰੰਧਾਵਾ ਜਿਸ ਏਅਰ ਇੰਡੀਆ ਲਾਈਨ ਦੇ ਵਿੱਚ ਸਫ਼ਰ ਕਰ ਰਹੇ ਸੀ, ਉਹ ਵੀ ਹਾਦਸਾਗ੍ਰਸਤ ਹੋਣ ਤੋਂ ਬਚ ਗਈ। ਏਅਰ ਇੰਡੀਆ ਦੀ ਉਡਾਨ ਲੈਂਡ ਕਰਨ ਵਿੱਚ ਅਸਫਲ ਰਹੀ। ਦਿੱਲੀ ਤੋਂ ਜੈਪੁਰ ਆ ਰਹੀ ਫਲਾਈਟ A I ਇੱਕ ਸੱਤ ਇੱਕ ਨੌਂ ਆਪਣੀ ਪਹਿਲੀ ਕੋਸ਼ਿਸ਼ ਵਿੱਚ ਲੈਂਡ ਕਰਨ ਵਿੱਚ ਅਸਫਲ ਰਹੀ। ਜਹਾਜ਼ ਰਨਵੇ ਜਹਾਜ਼ ਰਨਵੇ ਨੂੰ ਛੂਹ ਗਿਆ ਅਤੇ ਉਡਾਨ ਭਰਨ ਲਈ ਵਾਪਸ ਆ ਗਿਆ। ਦੂਜੀ ਕੋਸ਼ਿਸ਼ ਦੇ ਵਿੱਚ ਪਾਇਲਟ ਨੇ ਦੁਪਹਿਰ ਇੱਕ ਵੱਜ ਕੇ ਪੰਜ ਮਿੰਟ ਤੇ ਲੈਂਡਿੰਗ ਕਰਨ ਦੀ ਕੋਸ਼ਿਸ਼ ਕੀਤੀ। ਜਹਾਜ਼ ਫਿਰ ਰਨਵੇ ਨੂੰ ਛੂਹਣ ਤੋਂ ਬਾਅਦ ਵਾਪਸ ਉੱਭਰਨ ਲਈ ਉੱਠਿਆ। ਸੈਕਿੰਡ ਪਹੁੰਚ ਸੰਤੁਲਨ ਕਾਰਨ ਲੈਂਡਿੰਗ ਸੰਭਵ ਨਹੀਂ ਹੋ ਸਕੀ। ਦੂਜੀ ਕੋਸ਼ਿਸ਼ ਦਸ ਮਿੰਟ ਬਾਅਦ ਸਫਲ ਰਹੀ, ਜਿਸ ਵਿੱਚ ਆਗੂ ਸੁਖਜਿੰਦਰ ਸਿੰਘ ਰੰਧਾਵਾ ਵੀ ਸਫ਼ਰ ਕਰ ਰਹੇ ਸੀ, ਜੋ ਸੁਖਜਿੰਦਰ ਸਿੰਘ ਰੰਧਾਵਾ ਵਾਲ-ਵਾਲ ਬਚੇ ਨੇ। ਸੋ ਇਸ ਤੋਂ ਪਹਿਲਾਂ ਕਿ ਮਹਾਰਾਸ਼ਟਰ ਦੇ ਵਿੱਚ ਸਵੇਰ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਬਾਰਾਮਤੀ ਹਵਾਈ ਅੱਡੇ ਤੇ ਲੈਂਡਿੰਗ ਦੌਰਾਨ ਇੱਕ ਚਾਰਟਰਡ ਜਹਾਜ਼ ਹਾਦਸਾਗ੍ਰਸਤ ਹੋਇਆ ਹੈ। ਇਸ ਹਾਦਸੇ ਵਿੱਚ ਮਹਾਰਾਸ਼ਟਰ ਦੇ ਡਿਪਟੀ CM ਅਜੀਤ ਪਵਾਰ ਜਿਨ੍ਹਾਂ ਦੀ ਮੌਤ ਹੋਈ ਹੈ। ਸੋ ਛਿਆਹਠ ਸਾਲਾ ਅਜੀਤ ਪਵਾਰ ਦੇ ਸੁਰੱਖਿਆ ਗਾਰਡ, ਦੋ ਪਾਇਲਟ ਤੇ ਇੱਕ ਮਹਿਲਾ ਚਾਲਕ ਦਲ ਦੇ ਮੈਂਬਰ ਸਵਾਰ ਸਨ, ਜਿਹੜੇ ਸਾਰੇ ਹੀ ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਜਾਣਾ ਪਿਆ। ਅਜੀਤ ਪਵਾਰ ਮਹਾਰਾਸ਼ਟਰ ਪੰਚਾਇਤੀ ਚੋਣਾਂ ਲਈ ਇੱਕ ਰੈਲੀ ਨੂੰ ਸੰਬੋਧਨ ਕਰਨ ਲਈ ਬਾਰਾਮਤੀ ਪਹੁੰਚੇ ਸਨ। ਮਹਾਰਾਸ਼ਟਰ ਹਵਾਬਾਜ਼ੀ ਵਿਭਾਗ ਦੇ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਜਹਾਜ਼ ਬਾਰਾਮਤੀ ਹਵਾਈ ਅੱਡੇ ਤੇ ਲੈਂਡਿੰਗ ਲਈ ਆ ਰਿਹਾ ਸੀ। ਪਾਇਲਟ ਸ਼ੁਰੂ ਵਿੱਚ ਰਨਵੇ ਨੂੰ ਸਾਫ਼-ਸਾਫ਼ ਨਹੀਂ ਦੇਖ ਸਕਿਆ, ਇਸ ਲਈ ਉਸਨੇ ਜਹਾਜ਼ ਨੂੰ ਉੱਚੀ ਉਚਾਈ ਤੇ ਚੁੱਕਿਆ। ਬਾਰਾਮਤੀ ਰਨਵੇ ਗਿਆਰਾਂ ਤੇ ਲੈਂਡ ਕਰਨ ਦੀ ਦੂਜੀ ਕੋਸ਼ਿਸ਼ ਕੀਤੀ ਗਈ, ਫਿਰ ਜਹਾਜ਼ ਰਨਵੇ ਤੋਂ ਫਿਸਲ ਗਿਆ ਅਤੇ ਹਾਦਸਾਗ੍ਰਸਤ ਹੋ ਗਿਆ, ਜਿਸ ਤੋਂ ਬਾਅਦ ਬਹੁਤ ਵੱਡਾ ਧਮਾਕਾ ਹੋਇਆ ਤੇ ਛੇ ਲੋਕਾਂ ਦੀ ਮੌਤ ਹੋਈ, ਜਿਸ ਵਿੱਚ ਮਹਾਰਾਸ਼ਟਰ ਦੇ ਡਿਪਟੀ CM ਅਜੀਤ ਪਵਾਰ ਜਿਨ੍ਹਾਂ ਦੀ ਮੌਤ ਹੋਈ ਹੈ, ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ। ਉਸ ਤੋਂ ਬਾਅਦ ਇਹ ਦੂਸਰਾ ਹਾਦਸਾ ਅੱਜ ਜਿਹੜਾ ਹੋ ਜਾਣਾ ਸੀ, ਜੋ ਪਾਇਲਟ ਨੇ ਬਹੁਤ ਹੀ ਸੂਝ-ਬੂਝ ਨਾਲ ਕੋਸ਼ਿਸ਼ ਕਰਦਿਆਂ ਹੋਇਆਂ ਆਪਣੇ ਏਅਰ ਇੰਡੀਆ ਜਹਾਜ਼ ਨੂੰ ਲੈਂਡ ਕਰਵਾਇਆ ਤੇ ਸਹੀ ਸਲਾਮਤ ਸਾਰੇ ਸਵਾਰੀਆਂ ਬਾਹਰ ਨਿਕਲੀਆਂ ਨੇ, ਜਿਸ ਵਿੱਚੋਂ Punjab ਦੇ ਸਾਬਕਾ ਡਿਪਟੀ CM ਸੁਖਜਿੰਦਰ ਸਿੰਘ ਰੰਧਾਵਾ ਵੀ ਮੌਜੂਦ ਸਨ, ਜੋ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ।